ਅੱਜ ਇਸ ਵਾਰ ਸਨਾਤਨ ਜਾਗਰ ਮੰਚ ਵੱਲੋਂ 11 ਜਨਵਰੀ ਨੂੰ ਜਿਹੜੀ ਯਾਤਰਾ ਪਿਛਲੇ ਸਾਲ 22 ਜਨਵਰੀ ਨੂੰ ਅਯੋਧਿਆ ਵਿੱਚ ਕੀਤੀ ਗਈ ਸੀ ਜਾਂ ਅਸੀਂ ਆਪਣੇ ਗੁਰਦਾਸਪੁਰ ਚ ਕੀਤੀ ਗਈ ਸੀ ਉਹ ਇਸ ਵਾਰੀ ਯਾਤਰਾ 11 ਤਰੀਕ ਨੂੰ ਇੱਥੇ ਹੀ ਹੋ ਰਹੀ ਹੈ ਕਿਉਂਕਿ ਇਹ ਜਿਹੜਾ ਉਤਸਵ ਆ ਇਹ 11 ਤਰੀਕ ਨੂੰ ਅਯੋਧਿਆ ਵਿੱਚ ਮਨਾਇਆ ਜਾ ਰਿਹਾ ਤੇ ਉਸ ਪਲਖਸ਼ ਵਿੱਚ ਜਿਹੜੀ ਹੈਗੀ ਆ ਅੱਜ ਅਸੀਂ ਸਨਾਤਨ ਜਾਗਰ ਮੰਚ ਨੇ ਇੱਥੇ ਮੀਟਿੰਗ ਕੀਤੀ ਹੈਗੀ ਪਿਛਲੇ ਸਾਲ ਹਜ਼ਾਰਾਂ ਲੋਕ ਸ਼ੋਭਾ ਯਾਤਰਾ ਵਿੱਚ ਮੌਜੂਦ ਸੀ ਲੰਬੀ ਲਗਭਗ 5 ਕਿਲੋਮੀਟਰ ਲੰਬੀ ਸ਼ੋਭਾ ਯਾਤਰਾ ਸੀ ਇਸ ਵਾਰ ਵੀ ਉਹਨੇ ਗੈਦਰਿੰਗ ਕਰ ਲੋਗੇ ਸਾਡੇ ਸਾਰੇ ਜਿਹੜੇ ਸਨਾਤਨ ਜਾਗਰਣ ਮੰਚ ਦੇ ਮੈਂਬਰ ਸਦਾਨ ਨੇ ਉਹਨਾਂ ਨੂੰ ਡੇਢ ਮਹੀਨਾ ਹੋ ਗਿਆ ਜੀ ਉਹ ਹਰ ਇੱਕ ਹਰ ਇੱਕ ਹਰ ਇੱਕ ਜਿਹੜੀ ਨਾਗਰਿਕੋ ਜਾ ਕੇ ਉਹਨਾਂ ਨੂੰ ਇਸ ਯਾਤਰਾ ਦਾ ਇਨਵੀਟੇਸ਼ਨ ਦੇ ਰਹੇ ਨੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਬਾਕੀ ਸਾਰੀਆਂ ਸੰਸਥਾਵਾਂ ਨੂੰ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਨੂੰ ਅਪੀਲ ਕਰਦਾ ਕਿ ਇਸ ਯਾਤਰਾ ਦਾ ਭਾਗ ਬਣ ਕੇ ਇਸ ਯਾਤਰਾ ਨੂੰ ਭੇ ਦੇ ਰੂਪ ਜਿਹੜਾ ਭਵੇ ਦੇ ਰੂਪ ਜਿਹੜਾ ਹੈਗਾ ਉਹ ਬਣਾਇਆ ਜਾ ਸਨਾਤਨ ਜਾਗਰਣ ਮੰਚਵਲ ਨੂੰ ਪਹਿਲਾਂ ਤੇ ਸਭ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੀ ਤੇ ਜਿਹੜੀ ਆਪਾਂ ਪਿਛਲੇ ਸਾਲ ਸ਼੍ਰੀ ਰਾਮ ਮੰਦਿਰ ਪ੍ਰਾਣ ਪ੍ਰਤੀਸ਼ਟਾ ਦਾ 22 ਜਨਵਰੀ ਨੂੰ ਕੀਤਾ ਸੀ ਪ੍ਰੋਗਰਾਮ ਉਹ ਇਸ ਵਾਰ 11 ਜਨਵਰੀ ਨੂੰ ਹੋ ਰਿਹਾ ਤੇ ਉਹਦੇ ਵਿੱਚ ਜਿਹੜੀ ਖਾਸ ਹੈ ਸਾਡਾ ਜਿੱਦਾਂ ਪਾਲਕੀ ਹੋਏਗੀ ਉਹਦੇ ਵਿੱਚ ਆਪਣਾ ਬੁਲਟ ਤੇ ਜਿਹੜੀਆਂ ਸਾਡੀਆਂ ਕੁੜੀਆਂ ਉਹ ਬੁਲਟ ਤੇ ਕਰਨਗੀਆਂ ਉਸ ਤੋਂ ਬਾਅਦ ਦੁਰਗਿਆਨਾ ਮੰਦਿਰ ਤੋਂ ਹਨੂਮਾਨ ਜੀ ਦੇ ਸਰੂਪ ਆ ਰਿਹਾ ਵਰਨ ਸੈਨਾ ਆ ਰਹੀ ਹੈ ਨਾਲ ਉਹਦੇ ਇਲਾਵਾ ਹੋਰ ਆਪਾਂ ਨਾਲ ਆਪਣਾ ਸਾਰਾ ਸੰਗਤ ਦਾ ਜੋ ਵੀ ਹੈਗਾ ਸਭ ਕਰਨਗੇ ਤੇ ਯੋਧਿਆ ਤੋਂ ਵੀ ਆਵਣਾ ਲਾਈ ਦੀ ਇੱਕ ਪ੍ਰਤਿਮਾ ਆ ਰਹੀ ਹੈ ਜਦੇ ਦਰਸ਼ਨ ਸਾਰਿਆਂ ਨੂੰ ਕਰਵਾਏ ਜਾਣਗੇ ਤੇ ਬਾਕੀ ਮੈਂ ਸ਼ਹਿਰ ਵਾਸੀਆਂ ਨੂੰ ਇਹੇ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ ਵੀ ਅਸੀਂ ਜਪਰਾਨ ਪ੍ਰਤੀਸ਼ਟਾ ਦਾ ਉੱਥੇ ਯੋਧਿਆ ਜਦੋਂ ਸ਼੍ਰੀ ਰਾਮ ਜੀ ਵਿਰਾਜਮਨ ਹੋਈ ਤੇ ਬਹੁਤ ਆਪਾਂ ਵਧੀਆ ਉਹਨੂੰ ਦੀਵਾਲੀ ਵਾਂਗ ਬਣਾਇਆ ਗਿਆ ਕਿ ਜਿੱਦਾਂ ਦੀ ਦੀਵਾਲੀ ਆਪਾਂ ਆਪਣੇ ਸੁੰਦੇ ਰਹੇ ਆ ਛੋਟੇ ਹੁੰਦੇ ਆਪਣੇ ਬੁੱਕਾਂ ਵਿੱਚ ਐਸੇ ਹੁੰਦੇ ਰਹੇ ਆ ਕਿ ਜਦੋਂ ਸ਼੍ਰੀ ਰਾਮ ਜੀ ਵਾਪਸ ਆਏ ਹੀ ਆਪਣੇ ਉੱਥੇ ਯੋਧਿਆ ਜੀ ਤੇ ਲੋਕਾਂ ਨੇ ਦੀਵੇ ਦੀਏ ਜਲਾਏ ਹੀ ਬਹੁਤ ਉਮਤਾ ਉਹਥੇ ਵੀ ਉਦੋਂ ਮਨਾਇਆ ਗਿਆ ਸੀ ਤੇ ਉਹੀ ਪਿਛਲੇ ਸਾਲ ਸਾਨੂੰ ਦੇਖਣ ਨੂੰ ਮਿਲਿਆ ਤੇ ਮੈਂ ਹੁਣ ਗਾਂ ਵੀ ਇਹੀ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਆਪਣੇ ਜਿੱਦਾਂ ਬਗਵਾਰ ਰੰਗ ਪਿਛਲੀ ਵਾਰ ਪੂਰੇ ਸ਼ਹਿਰ ਚ ਬਗਵਾਰ ਰੰਗ ਦਾ ਪਤਾ ਲੱਗਾ ਸੀ ਇਦਾਂ ਹੀ ਇਸ ਵਾਰ ਵੀ ਬਗਵਾਰ ਰੰਗ ਤੁਸੀਂ ਇੱਕ ਵਾਰ ਪੂਰੇ ਸ਼ਹਿਰ ਚ ਪਤਾ ਲੱਗ ਜੇ ਕਿ ਬਗਵਾਰ ਰੰਗ ਹੈਗਾ ਹਰ ਜਗ੍ਹਾ ਹਰ ਜਗ੍ਹਾ ਚੰਡੇ ਲਾਏ ਜਾਣ ਜਿੱਦਾਂ ਦੀਵਾਲੀ ਵਾਂਗ ਅਪਾ ਅੱਗੇ ਵੀ ਲਾਈਟਾਂ ਲਵਾਈਆਂ ਹੈ ਐਤ ਕੀ ਵੀ ਲੱਗਣ ਹਰ ਬੰਦੇ ਨੇ ਕਿਹਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਐਤ ਕੀ ਫਿਰ ਅਪਾ ਉਸੇ ਤਰ੍ਹਾਂ ਹੀ ਆਪਣਾ ਇਹ ਪ੍ਰਾਨ ਪ੍ਰਤੀਸ਼ਠਾ ਸ਼੍ਰੀ ਰਾਮ ਜੀ ਦੇ ਉਸੇ ਤਰ੍ਹਾਂ ਹੀ ਮਨਾਇਆ ਜਾਏ ਜਿਸ ਤਰ੍ਹਾਂ ਲਾਜ਼ਮ ਮਨਾਏ ਸੀ ਤਾਂ ਕਿ ਪੂਰਾ ਸ਼ਹਿਰ ਬਗਵਾਰਾਂ ਚ ਰੰਗ ਜਾਏ